ਕਿਤੇ ਬਾਣਾ ਪਾ ਕੇ ਜਿਹੜਾ ਮੈਂ ਆ, ਮੈਂ ਤੇ ਕਿਸੇ ਦੀ ਮਦਦ ਕਰਨੀ ਆ, ਕਿਸੇ ਦੀ ਰੱਖਿਆ ਕਰਨੀ ਆ, ਮੈਂ ਕਿਸੇ ਨੂੰ ਡਿਫੈਂਸ ਕਰਨਾ, ਨਾ ਕਿ ਕਿਸੇ ਤੇ ਅਟੈਕ ਕਰਨਾ, ਨਾ ਕਿਸੇ ਤੋਂ ਖੋਹਣਾ ਵਾ।
ਓਕੇ।
ਹੁਣ ਇਹ ਪਾ ਲਿਆ ਬਾਣਾ,
ਹੂੰ।
ਖੱਲ ਤਾਂ ਸ਼ੇਰ ਦੀ ਪਾ ਲਈ ਤੇ ਵਿੱਚ ਸਾਰਾ ਕੁਝ ਗਿੱਦੜ ਦਾ। ਇਸ ਕਰਕੇ ਮੈਂ ਮੁਖੀ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਨੀਵਾਂ ਹੋ ਕੇ ਸਤਿਕਾਰ ਸਹਿਤ ਵੀ ਪੂਰਾ ਟੈਸਟ ਲੈ ਕੇ ਜਿਹੜੇ ਜਥੇਦਾਰ ਆ ਘੋੜਿਆਂ ਦੇ, ਜਿਹੜੇ ਜਿਨ੍ਹਾਂ ਕੋਲ ਅਧਿਕਾਰ ਆ ਆਇਡੈਂਟੀ ਕਾਰਡ ਬਣਾਉਣ ਦੇ, ਵੀ ਉਹਨਾਂ ਨੂੰ ਆਇਡੈਂਟੀ ਕਾਰਡ ਬਣੋ ਬਣਾਏ ਜਾਣ, ਜਿਹੜੇ ਉਸ ਆਇਡੈਂਟੀਟੀ ਕਾਰਡ ਦੀ ਇੱਜ਼ਤ ਕਰਨ, ਉਹਦੀ ਨਿਗਰਾਨੀ 'ਚ ਰਹਿਣ, ਪਹਿਰੇ ਦੇ ਵਿੱਚ ਰਹਿਣ ਤੇ ਆਪਣੀ ਸੰਪਰਦਾ ਨੂੰ ਜਵਾਬਦੇਹੀ ਹੋਣ। ਸਭ ਤੋਂ ਜ਼ਰੂਰੀ ਗੱਲ ਇਹ ਆ ਵੀ ਬਾਣੇ ਨਾਲ ਜੁੜੀ ਹੋਈ ਮਰਜ਼ਾਦਾ। ਜਦੋਂ ਚੌਂਕੜਾ ਮਾਰ ਕੇ ਬਹਿਣਾ, ਇਹ ਸਾਡਾ ਥੱਲਿਓਂ ਸਾਰਾ ਆਸਣ ਕੱਜ ਲਈ, ਲੱਤ ਨੂੰ ਹੱਥ ਨਾ ਲੱਗੇ, ਪੈਰ ਨੂੰ ਹੱਥ ਨਾ ਲੱਗੇ, ਜਦੋਂ ਅਸੀਂ ਗੁਰੂ ਸਾਹਿਬ ਦੀ ਤਾਬਿਆ ਬਹਿਣਾ, ਹੁਕਮਨਾਮਾ ਲੈਣਾ।
ਹੂੰ। ਠੀਕ ਹੈ।
ਜਿਹੜਾ ਤੇ ਸਾਡਾ ਇਹ ਬਾਣਾ ਜਿਹੜਾ ਗੋਡੇ ਤੋਂ ਠਾਂ ਚੱਲ ਜਾਂਦਾ, ਤੇ ਜਿਹੜਾ ਜੰਗਾਂ ਜੁੱਧਾਂ ਦਾ ਬਾਣਾ ਉਹ ਵੀ ਇਹੀ ਆ। ਉਹਦੇ ਵਿੱਚ ਇਹ ਆ ਵੀ ਕਈ ਵਾਰ ਇੱਥੇ ਬਾਜੂ ਬੰਦ ਲੱਗਦੇ ਆ, ਛਾਤੀ ਬੰਦ ਲੱਗਦੇ ਆ, ਠੀਕ ਆ ਜੀ, ਤੇ ਇੱਕ ਸੰਜੋਆਂ ਲੱਗਦੀਆਂ ਜਿਹੜੀਆਂ, ਉਹ ਬਾਣਾ ਥੋੜ੍ਹਾ ਜਿਹਾ ਉੱਚਾ ਹੁੰਦਾ ਜੀ, ਕਿਉਂਕਿ ਘੋੜੇ ਦੇ ਉੱਤੇ ਉਹ ਬਾਣਾ ਘੋੜੇ ਦੇ ਮਗਰਲੇ ਬੰਨੇ ਪੁੱਠਿਆਂ ਨੂੰ ਨਾ ਲੱਗੇ, ਉਹ ਲਗਭਗ ਇੱਥੇ ਕੁ ਆ ਜਾਂਦਾ।
ਹੂੰ। ਉਹ ਲੋਹੇ ਦੇ ਹੁੰਦੇ? ਹਾਂਜੀ ਹਾਂਜੀ।
ਉਦੋਂ ਬਾਅਦ ਇਹ ਬਾਣਾ ਪਾ ਕੇ ਤੁਸੀਂ ਜੰਗਲ ਪਾਣੀ ਨਹੀਂ ਜਾ ਸਕਦੇ,
ਤੇ ਫੇਰ ਜੇ ਜਾਣਾ ਹੋਵੇ?
ਇਹਨੂੰ ਲਾਹ ਕੇ ਜਾਓ। ਪਹਿਲਾਂ ਜਿਹੜੇ ਬਾਣੇ ਸੀਗੇ ਉਹਨਾਂ ਦੇ ਐ ਡੋਰੀਆਂ ਹੁੰਦੀਆਂ ਸੀਗੀਆਂ, ਅਜੇ ਵੀ ਇੱਕ ਡੋਰੀ ਇਹਨੂੰ ਲੱਗਦੀ ਹੈ, ਇਹ ਤੋਂ ਬਗੈਰ ਇਹ ਅਧੂਰਾ ਵਾ।
ਹੂੰ। ਓਕੇ।
ਆਹ ਡੋਰੀ ਵੱਜ ਗਈ ਜੀ ਅਰੁਣ ਜੀ।
ਹੂੰ।
ਉਦੋਂ ਬਾਅਦ ਦੂਜੀ ਡੋਰੀ ਹੁੰਦੀ ਸੀ ਜਿਹੜੀ, ਉਹ ਇੱਥੇ ਵੱਜਦੀ ਸੀ, ਠੀਕ ਆ ਜੀ।
ਹੂੰ। ਹੂੰ।
ਹੁਣ ਬਟਨ ਆ ਗਏ। ਤੇ ਤੀਜੀ ਡੋਰੀ ਹੁੰਦੀ ਉਹ ਐ ਕਰਕੇ ਤਿਰਛਵਾ ਹੁੰਦਾ ਸੀ ਚੋਲਾ ਐ, ਉਹ ਇੱਕ ਡੋਰੀ ਇੱਥੇ ਹੁੰਦੀ, ਇੱਕ ਇੱਥੇ ਹੁੰਦੀ।
ਅੱਛਾ।
ਇਹਦੀ ਮਰਜ਼ਾਦਾ ਇਹਨੂੰ ਧਿਆਨ 'ਚ ਰੱਖਣਾ ਪੈਂਦਾ ਵਾ ਵੀ ਮੈਨੂੰ ਪੰਥ ਵੱਲੋਂ ਕੀ ਮਿਲਿਆ ਵਾ, ਮੈਂ ਕਿੱਦਾਂ ਬੋਲਣਾ, ਕਿੱਦਾਂ ਵਿਚਰਨਾ, ਠੀਕ ਆ ਜੀ।
ਹੂੰ।
ਤੇ ਭਾਵੇਂ ਜੋ ਮਰਜ਼ੀ ਹੋ ਜੇ, ਕੁਝ ਚੀਜ਼ਾਂ ਸਖਤਾਈ ਵੀ ਕਰਨੀ ਪੈਣ, ਠੀਕ ਆ, ਕੋਈ ਨਾਰਾਜ਼ ਹੁੰਦਾ ਹੋਣ ਦੋ, ਪਰ ਜੇ ਬਾਣੀ ਤੇ ਬਾਣੇ ਦੇ ਲੜ ਲੱਗਣਾ ਨਾ, ਤੇ ਸਖਤ ਵਿਧਾਨ ਦੇ ਵਿੱਚ ਰਹਿਣਾ ਪੈਣਾ।
ਹੂੰ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਬਾਣਾ, ਇਹਦਾ ਕਿਉਂ ਇੰਨਾ ਸਤਿਕਾਰ ਕੀਤਾ ਜਾਂਦਾ? ਸੀਸ ਇਸ ਬਾਣੇ ਦੇ ਅੱਗੇ ਕਿਉਂ ਝੁਕਦਾ? ਇਹਦੀ ਡਿਟੇਲ ਦੇ ਵਿੱਚ ਜਾਣਕਾਰੀ ਬਾਬਾ ਜੱਸਾ ਸਿੰਘ ਜੀ ਤੋਂ ਲਵਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਸ ਬਾਣੇ ਬਾਰੇ ਥੋੜੀ ਡਿਟੇਲ ਦੇ ਵਿੱਚ ਜਾਣਕਾਰੀ ਦਿਓ, ਕਿਉਂਕਿ ਇੱਕ ਤਬਕਾ ਐਸਾ ਵੀ ਹੈ ਸਾਡੇ ਸਮਾਜ ਦੇ ਵਿੱਚ ਜਿਹੜਾ ਨਿਰਾਦਰ ਕਰਦਾ ਇਸ ਬਾਣੇ ਦਾ, ਪਰ ਜ਼ਿਆਦਾਤਰ ਤਬਕੇ ਸੀਸ ਝੁਕਾਉਂਦੇ ਨੇ।
ਜੀ।
ਉਹ ਕਿਉਂ ਝੁਕਾਉਂਦੇ ਨੇ ਤੇ ਇਸ ਬਾਣੇ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਲਾਜ਼ਮੀ ਤੌਰ ਤੇ ਇੰਪਲੀਮੈਂਟ ਕਰਨੀਆਂ ਜ਼ਰੂਰੀ ਨੇ? ਕੀ ਕੀ ਰਹਿਤਾਂ, ਕੀ ਕੀ ਮਰਿਆਦਾ ਹੈਗੀਆਂ ਨੇ?
ਹਾਂ ਵੀ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਨਰਾਦਰ ਦੀ ਗੱਲ ਕਰਦਾ। ਜਿਹੜਾ ਇਹ ਨਿਹੰਗ ਸਿੰਘ ਬਾਣਾ ਜਾਂ ਚੋਲਾ ਕਛਹਿਰਾ ਏ, ਅੱਗੇ ਟੇਲਰ ਦਲਾਂ 'ਚ ਹੀ ਹੁੰਦੇ ਸੀਗੇ ਤੇ ਨਿਹੰਗ ਸਿੰਘ ਆਪਣਾ ਜਿਹੜਾ ਬਾਣਾ ਥੋੜ੍ਹਾ ਜਿਹਾ ਮਸਤਾਨਾ ਹੋ ਜਾਂਦਾ ਸੀਗਾ, ਫਿੱਕਾ ਪੈ ਜਾਂਦਾ ਸੀਗਾ, ਉਹਨੂੰ ਅੰਤ ਤੱਕ ਕੰਮ ਧੰਦੇ 'ਚ ਪਾਈ ਜਾਂਦੇ ਹੁੰਦੇ ਸੀਗੇ ਤੇ ਕਿਸੇ ਨੂੰ ਨਹੀਂ ਸੀ ਦਿੰਦੇ ਹੁੰਦੇ।
ਹੂੰ ਜੀ। ਹੂੰ ਹੂੰ
ਇਹਦਾ ਮਿਸਯੂਜ਼ ਹੋਊਗਾ ਵੀ ਚੱਕਰਵਰਤੀ ਦਲ ਪੰਥ ਵਹੀਰ ਚੱਲਦੇ ਸੀਗੇ, ਵਹੀਰਾਂ ਦੇ ਨਾਲ ਹੀ ਦਰਜੀ ਚੱਲਦੇ ਸੀਗੇ ਤੇ ਉਹ ਸਾਰੇ ਬੰਦੇ ਜਿਹੜੇ ਆ ਉਹ ਜਥੇਦਾਰ ਨੂੰ ਜਵਾਬਦੇਹੀ ਹੁੰਦੇ ਸੀ ਵੀ ਜੇ ਉਹ ਵਿੱਚੋਂ ਕਿਤੇ ਘਰ ਵੀ ਜੇ ਉਹ ਕਿਤੇ ਘਰ ਵੀ ਜਾਣਗੇ ਉਹਨਾਂ ਦੱਸ ਕੇ ਜਾਣਾ ਵੀ ਘਰੇ।
ਹੂੰ ਜੀ। ਹੂੰ
ਪਹਿਲੀ ਗੱਲ ਤਾਂ ਘਰ ਬਾਹਲਾ ਜਾਂਦੇ ਨਹੀਂ ਸੀਗੇ, ਉਹ ਜ਼ਿਆਦਾ ਆਪਣੇ ਘੋੜਿਆਂ ਦੇ ਵਿੱਚ ਤੇ ਦਲ 'ਚ ਹੀ ਰਹਿੰਦੇ ਸੀਗੇ।
ਜੀ, ਠੀਕ ਆ।
ਵੀ ਬਾਣਾ ਇੱਕ ਨਿਗਾਹ 'ਚ ਰਹਿੰਦਾ ਸੀਗਾ, ਦਲ ਦਾ ਮੁਖੀ, ਦਲ ਦਾ ਜਥੇਦਾਰ, ਬਾਕੀ ਹੋਰ ਉਸਤਾਦ ਪੜ੍ਹਾਉਣ ਵਾਲੇ, ਸਾਰਾ ਕੁਛ ਇੱਕ ਮਰਜ਼ਾਦਾ ਦੀ ਨਿਗਾਹ 'ਚ ਰਹਿੰਦਾ ਸੀ।
ਹੂੰ ਠੀਕ ਆ। ਓਕੇ।
ਹੁਣ ਇਹ ਆਪ ਹੀ ਥੋੜ੍ਹੇ ਜਿਹੇ ਜਿਹੜੇ ਦਰਜੀ ਆ, ਇਹ ਦੁਕਾਨਦਾਰ ਦਰਜੀਆਂ ਕੋ ਆ ਗਿਆ ਇਹ ਸਿਖਲਾਈ
ਹੂੰ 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 ਨਹੀਂ, ਕੋਈ ਆਮ ਦਰਜੀ ਵੀ ਇਹਨੂੰ ਸਿਲ ਸਕਦਾ?
ਬਣ ਬਣਾਈ ਜਾਂਦੇ ਆ ਜੀ, ਜਿਹਦਾ ਕਰਕੇ ਆਮ ਉਹ ਖਾਸ ਬੰਦੇ ਇਹਨਾਂ ਨੂੰ ਪਾਈ ਫਿਰਦੇ ਆ, ਜਿਹੜੇ ਬੰਦੇ ਕਿਸੇ ਦਲ 'ਚ ਨਹੀਂ ਵਿਚਰੇ, ਕੋਈ ਵਿੱਦਿਆ ਨਹੀਂ ਪੜ੍ਹੀ, ਕੋਈ ਮਿਹਨਤ ਨਹੀਂ ਕੀਤੀ, ਕਿਸੇ ਦੀ ਕਸਵੱਟੀ ਨਹੀਂ ਸਹੀ।
ਹੂੰ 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 ਬਿਲਕੁਲ।
ਤੇ ਬਾਣੀ ਪਹਿਲਾਂ ਬਾਣੀ ਪੜ੍ਹਨੀ ਜ਼ਰੂਰੀ ਆ, ਫੇਰ ਬਾਣੀ ਦਾ ਪਤਾ ਲੱਗੂਗਾ ਵੀ ਇੱਕ ਤੇ ਬਾਣਾ ਪਾ ਕੇ ਜਿਹੜਾ ਮੈਂ ਆ, ਮੈਂ ਤੇ ਕਿਸੇ ਦੀ ਮਦਦ ਕਰਨੀ ਆ, ਕਿਸੇ ਦੀ ਰੱਖਿਆ ਕਰਨੀ ਆ, ਮੈਂ ਕਿਸੇ ਨੂੰ ਡਿਫੈਂਸ ਕਰਨਾ, ਨਾ ਕਿ ਕਿਸੇ ਤੇ ਅਟੈਕ ਕਰਨਾ, ਨਾ ਕਿਸੇ ਤੋਂ ਖੋਹਣਾ ਵਾ।
ਹੂੰ ਓਕੇ।
ਹੁਣ ਇਹ ਪਾ ਲਿਆ ਬਾਣਾ,
ਹੂੰ
ਖਲ ਤਾਂ ਸ਼ੇਰ ਦੀ ਪਾ ਲਈ ਤੇ ਵਿੱਚ ਸਾਰਾ ਕੁਝ ਗਿੱਦੜ ਦਾ,
ਬਿਲਕੁਲ। ਹਾਂ, ਉਹ ਮਰਿਆਦਾ ਭੰਗ ਹੋ ਗਈ।
ਫਿਰ ਉਹ ਬਦਨਾਮੀ ਹੁੰਦੀ, ਕਿਉਂਕਿ ਉਹ ਬੰਦਾ ਕਿਸੇ ਨੂੰ ਜਵਾਬਦੇਹ ਹੀ ਨਹੀਂ, ਨਾ ਤੇ ਉਹਦੇ ਪਿੱਛੇ ਕੋਈ ਮੁਖੀ ਆ, ਨਾ ਉਹਦੇ ਪਿੱਛੇ ਕੋਈ ਸੰਪਰਦਾ ਵਾ, ਦਲ ਪੰਥ ਆ।
ਹੂੰ ਹੂੰ
ਉਹਨੇ ਕੋਈ ਵੀ ਕਰਤੂਤ ਕੀਤੀ ਕਰਕੇ ਪਰਾਂ ਹੋ ਗਿਆ ਤੇ ਗੱਲ ਕੀ ਆਈ ਜੀ ਵੀ ਇੱਕ ਬਾਣੇ ਵਾਲਾ ਨਿਹੰਗ ਸਿੰਘ ਸੀ ਆਹ ਕੰਮ ਕਰਤਾ।
ਹੂੰ
ਇਸ ਕਰਕੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਜਿਹੜਾ ਬੰਦਾ ਮਰਜ਼ਾਦਾ ਨਾਲ, ਦਲ ਪੰਥ ਨਾਲ ਜਾਂ ਕਿਸੇ ਮੁਖੀ ਦੇ ਅੰਡਰ ਆ, ਹੁਣ ਤੁਸੀਂ ਤਰਨਾ ਦਲ ਆ, ਮਹਾਂਪੁਰਖ ਬਾਬਾ ਜੋਗਾ ਸਿੰਘ ਮਹਾਂਕਾਲ, ਬਚਪਨ ਤੋਂ ਮੈਂ ਉਹਨਾਂ ਨੂੰ ਜਾਣਦਾ, ਕੋਈ ਮੈਨੂੰ ਤਰਨਾ ਦਲ ਦਾ ਸਿੰਘ ਜਿਹੜਾ ਵਾ ਉਹ ਦੱਸ ਦੇ।
ਹੂੰ ਹੂੰ ਹਾਂਜੀ। ਹੂੰ ਜੀ।
ਮਹਾਂਪੁਰਖ ਬਾਬਾ ਅਵਤਾਰ ਸਿੰਘ ਸਾਹਿਬ ਜੀ ਬਿਧੀ ਚੰਦਗੇ, ਇੰਨਾ ਜ਼ਿਆਦਾ ਸਖਤ ਪਹਿਰਾ ਦਲ ਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਓਕੇ।
ਕੋਈ ਗੱਲ ਬੁੱਢਾ ਦਲ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜ, ਕੋਈ ਬੰਦਾ ਗਲਤੀ ਕਰੂਗਾ, ਹੁਣ ਜਿਹੜੇ ਮੈਂ ਮੁਖੀਆਂ ਦੇ ਨਾਲ ਆਏ ਆਪਾਂ ਜਾ ਕੇ ਦੱਸਾਂਗੇ, ਤੇ ਪਹਿਲੀ ਗੱਲ ਉਹਨਾਂ ਦੇ ਬੰਦਿਆਂ ਨੇ ਗਲਤੀ ਕਰਨੀ ਹੋਈ ਪਤਾ ਵੀ ਕੀਤੀ ਤੇ ਡਾਂਗ ਫਿਰਨੀ।
ਹੂੰ ਹੂੰ ਕਰਨੀ
ਹੁਣ ਜਿਹਨੂੰ ਡਾਂਗ ਸੋਟੇ ਦਾ ਡਰ ਹੀ ਕੋਈ ਨਹੀਂ, ਜਿਹਦਾ ਕੋਈ ਅੱਗਾ ਪਿੱਛਾ ਹੀ ਨਹੀਂਗਾ, ਤੇ ਉਹ ਬਦਨਾਮੀ ਜਿਹੜੀ ਆ ਉਹ ਸਾਰਿਆਂ ਦੀ ਹੁੰਦੀ ਆ।
ਹਾਂ ਬਿਲਕੁਲ।
ਇਸ ਕਰਕੇ ਜਿਹੜੇ ਮੈਂ ਖਾਸ ਕਰਕੇ ਦਰਜੀਆਂ ਨੂੰ ਬੇਨਤੀ ਕਰਦਾ ਵਾਂ ਕਿ ਜਿਹੜਾ ਵੀ ਬਾਣਾ ਸਵਾਉਣ ਆਉਂਦਾ ਵਾ ਉਹਦੀ ਆਇਡੈਂਟੀਟੀ ਲਓ।
ਹੂੰ
ਜੇ ਤੇ ਉਹਦੇ ਕੋਲ ਕਿਸੇ ਦਲ ਪੰਥ ਦਾ ਹੈਗਾ ਵਾ ਆਇਡੈਂਟੀਟੀ ਕਾਰਡ ਹੁੰਦਾ ਜੀ, ਹੁੰਦਾ ਹੁੰਦਾ
ਆਇਡੈਂਟੀਟੀ ਕਾਰਡ ਵੀ ਹੁੰਦਾ ਨਾ ਆ। ਮੇਰੇ ਖਿਆਲ 'ਚ ਬਾਬਾ ਬਲਬੀਰ ਸਿੰਘ ਜੀ ਨੂੰ ਮੈਂ ਦੇਖਿਆ ਜੋੜ ਮੇਲੇ ਤੇ ਨਾ ਇੱਕ ਮੋਹਰ ਜਿਹੀ ਲਾ ਕੇ ਦਿੰਦੇ ਆ ਜਿਹਦੇ ਨਾਲ ਕਿਰਾਇਆ ਬੜਾ ਫ੍ਰੀ ਹੁੰਦਾ
ਹਾਂ, ਵੀ ਜਦੋਂ ਨਿਸ਼ਕਾਮ ਸੇਵਾ ਕਰ ਰਹੇ ਆ ਤੇ ਉਹ ਹੁੰਦਾ।
ਹਨਾ।
ਇਸ ਕਰਕੇ ਮੈਂ ਮੁਖੀ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਨੀਵਾਂ ਹੋ ਕੇ ਸਤਿਕਾਰ ਸਹਿਤ ਵੀ ਪੂਰਾ ਟੈਸਟ ਲੈ ਕੇ ਜਿਹੜੇ ਜਥੇਦਾਰ ਆ ਘੋੜਿਆਂ ਦੇ, ਜਿਹੜੇ ਜਿਨ੍ਹਾਂ ਕੋਲ ਅਧਿਕਾਰ ਆ ਆਇਡੈਂਟੀ ਕਾਰਡ ਬਣਾਉਣ ਦੇ, ਵੀ ਉਹਨਾਂ ਨੂੰ ਆਇਡੈਂਟੀ ਕਾਰਡ ਬਣੋ ਬਣਾਏ ਜਾਣ, ਜਿਹੜੇ ਉਸ ਆਇਡੈਂਟੀਟੀ ਕਾਰਡ ਦੀ ਇੱਜ਼ਤ ਕਰਨ, ਉਹਦੀ ਨਿਗਰਾਨੀ 'ਚ ਰਹਿਣ, ਪਹਿਰੇ ਦੇ ਵਿੱਚ ਰਹਿਣ ਤੇ ਆਪਣੇ ਸੰਪਰਦਾ ਨੂੰ ਜਵਾਬਦੇਹੀ ਹੋਣ। ਦੂਜਾ ਬੰਦਾ ਜਦੋਂ ਗਲਤੀ ਕਰਦਾ ਵਾ ਉਹਨੂੰ ਫਿਰ ਉਹ ਬੰਦੇ ਆਇਡੈਂਟੀਟੀ ਕਰਨ, ਜਿੱਥੇ ਵੀ ਗਲਤੀ ਹੁੰਦੀ ਆ ਉਹ ਦੂਜੇ ਲਾਗੇ ਛਾਗੇ ਨਿਹੰਗਾਂ ਸਿੰਘਾਂ ਨੂੰ ਦੱਸਿਆ ਜਾਵੇ ਵੀ ਆਹ ਬੰਦਾ ਬਾਣਾ ਪਾ ਕੇ ਫਿਰ ਰਿਹਾ ਵਾ।
ਹੂੰ
ਇੱਥੇ ਬੜੇ ਬੰਦੇ ਆ ਜੀ ਜਿਨ੍ਹਾਂ ਨੂੰ ਮੁੜ ਕੇ ਅਸੀਂ ਫਿਰ ਕਵਰ ਕਰਦੇ ਹਾਂ, ਪੁੱਛਦੇ ਹਾਂ, ਤਾਂ ਨਿਕਲਦਾ ਕੁਛ ਵੀ ਨਹੀਂ। ਇੱਕ ਜਪਜੀ ਸਾਹਿਬ ਦੀ ਪੌੜੀ ਨਹੀਂ ਯਾਦ ਹੁੰਦੀ ਉਹਨਾਂ ਨੂੰ।
ਹਾਂ ਹਾਂ ਹੁੰਦਾ ਨੇ ਜੀ।
ਠੀਕ ਆ ਜੀ।
ਹੂੰ
ਸੋ ਇਹ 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 ਅੱਜ ਸਮਾਜ ਦੇ ਵਿੱਚ ਆਹ ਚੀਜ਼ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸੀ ਆ। ਹੁਣ ਆ ਗਿਆ ਬਾਣਾ, ਇਹ ਇੱਕ ਜੰਗੀ ਬਾਣਾ ਵਾ ਜੀ।
ਬਾਣਾ। ਹੂੰ
ਇਹਦੇ ਵਿੱਚ ਆਹੀ ਚੀਜ਼ ਹੁਣ ਮੈਂ ਸ਼ਸਤਰ ਪਾਏ ਹੋਏ ਥੱਲੇ, ਛੋਟੀ ਸ੍ਰੀ ਸਾਹਿਬ ਪਾਈ ਹੋਈ ਆ, ਸਿਰ 'ਚ ਵੀ ਆ, ਮੇਰੀ ਸ੍ਰੀ ਸਾਹਿਬ ਫੜੋ ਜੀ।
ਜੀ
ਕਮਰ ਕੱਸਾ ਜ਼ਰੂਰੀ ਆ ਜੀ।
ਜੀ ਬਾਬਾ ਜੀ।
ਤੇ ਹੁਣ ਮੈਂ ਤੁਹਾਨੂੰ ਸ੍ਰੀ ਸਾਹਿਬ ਫੜਾਈ ਆ, ਅਰੁਣ ਜੀ ਮਾੜਾ ਜਿਹਾ ਸਿਰ ਵੀ ਢੱਕ ਲਓ ਮੇਰੇ ਕਮਰ ਕੱਸੇ ਨਹੀਂ, ਕਿਉਂਕਿ ਮੈਂ ਬਾਣੇ ਬਾਰੇ ਸਾਰੀ ਜਾਣਕਾਰੀ ਦੇਣੀ ਚਾਹੁੰਦਾ।
ਜੀ ਜੀ
ਆ ਲਓ, ਆ ਲੈ ਲਓ ਜੀ, ਕਿਉਂਕਿ ਸ਼ਸਤਰ ਫੜਨਾ ਨਾ।
ਜੀ ਜੀ ਬਾਬਾ ਜੀ। ਜੀ ਬਾਬਾ ਜੀ।
ਤੇ ਹੁਣ ਕੈਮਰਾ ਮੇਰੇ ਤੇ ਰੱਖਿਓ ਜੀ।
ਜੀ ਚਲੋ।
ਸਭ ਤੋਂ ਜ਼ਰੂਰੀ ਗੱਲ ਇਹ ਆ ਵੀ ਬਾਣੇ ਨਾਲ ਜੁੜੀ ਹੋਈ ਮਰਜ਼ਾਦਾ, ਜਦੋਂ ਚੌਂਕੜਾ ਮਾਰ ਕੇ ਬਹਿਣਾ, ਇਹ ਸਾਡਾ ਥੱਲਿਓਂ ਸਾਰਾ ਆਸਣ ਕੱਜ ਲਈ, ਲੱਤ ਨੂੰ ਹੱਥ ਨਾ ਲੱਗੇ, ਪੈਰ ਨੂੰ ਹੱਥ ਨਾ ਲੱਗੇ, ਜਦੋਂ ਅਸੀਂ ਗੁਰੂ ਸਾਹਿਬ ਦੀ ਤਾਬਿਆ ਬਹਿਣਾ, ਹੁਕਮਨਾਮਾ ਲੈਣਾ।
ਹੂੰ ਠੀਕ ਹੈ।
ਜਿਹੜਾ ਤੇ ਸਾਡਾ ਇਹ ਬਾਣਾ ਜਿਹੜਾ ਗੋਡੇ ਤੋਂ ਠਾਂ ਚੱਲ ਜਾਂਦਾ, ਤੇ ਜਿਹੜਾ ਜੰਗਾ ਜੁੱਧਾਂ ਦਾ ਬਾਣਾ ਉਹ ਵੀ ਇਹੀ ਆ। ਉਹਦੇ ਵਿੱਚ ਇਹ ਆ ਵੀ ਕਈ ਵਾਰ ਇੱਥੇ ਬਾਜੂ ਬੰਦ ਲੱਗਦੇ ਆ, ਛਾਤੀ ਬੰਦ ਲੱਗਦੇ ਆ, ਠੀਕ ਆ ਜੀ, ਤੇ ਇੱਕ ਸੰਜੋਆਂ ਲੱਗਦੀਆਂ ਜਿਹੜੀਆਂ, ਉਹ ਬਾਣਾ ਥੋੜ੍ਹਾ ਜਿਹਾ ਉੱਚਾ ਹੁੰਦਾ ਜੀ, ਕਿਉਂਕਿ ਘੋੜੇ ਦੇ ਉੱਤੇ ਉਹ ਬਾਣਾ ਘੋੜੇ ਦੇ ਮਗਰਲੇ ਬੰਨੇ ਪੁੱਠਿਆਂ ਨੂੰ ਨਾ ਲੱਗੇ, ਉਹ ਲਗਭਗ ਇੱਥੇ ਕੁ ਆ ਜਾਂਦਾ।
ਹੂੰ ਉਹ ਲੋਹੇ ਦੇ ਹੁੰਦੇ? ਹਾਂਜੀ ਹਾਂਜੀ।
ਥੱਲੇ ਉਹ ਕਸ਼ਹਿਰੇ ਦੀ ਮੋਹਰੀ ਦੀਦੀ ਆ, ਇਹਦੇ ਵਿੱਚ ਕਸ਼ਹਿਰਾ ਨਹੀਂ ਦੀਦਾ, ਉਹ ਤਾਂ ਆ ਜਾਂਦਾ ਤੇ ਉਹਦੀ ਬਾਂਹ ਅੱਧੀ ਹੁੰਦੀ ਆ, ਬਾਕੀ ਸਾਰਾ ਕੁਝ ਇੱਦਾਂ ਹੀ ਹੁੰਦਾ।
ਓਕੇ। ਓਕੇ। ਠੀਕ ਹੈ। ਓਕੇ।
ਫਿਰ ਜਿਹੜੀ ਸਾਨੂੰ ਉਸਤਾਦਾਂ ਵੱਲੋਂ ਦੱਸਿਆ ਜਾਂਦਾ ਬਾਣੇ ਦੀ ਮਰਜ਼ਾਦਾ, ਟਕਸਾਲੀ ਬਾਣਾ ਜਾਂ ਨਿਹੰਗ ਸਿੰਘ ਬਾਣਾ,
ਹੂੰ
ਇਹਦੀਆਂ ਦੋ ਜੇਬਾਂ, ਇੱਧਰ ਖਜ਼ਾਨਾ ਪੈਂਦਾ,
ਹੂੰ
ਇੱਧਰ ਸ੍ਰੀ ਸਾਹਿਬ ਛੋਟੀ, ਵੱਡੀ ਸ੍ਰੀ ਸਾਹਿਬ, ਢਾਲ।
ਹੂੰ
ਆਹ ਜਿਹੜੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਇਸੇ ਕਰਕੇ ਬਣਾਈਆਂ ਜਾਂਦੀਆਂ, ਢਾਲ ਦੀਆਂ ਡੋਰੀਆਂ, ਖਜ਼ਾਨੇ ਗਾਤਰੇ ਦੀਆਂ ਡੋਰੀਆਂ ਵੀ ਥੱਲੇ ਨਾ ਡਿੱਗਣ।
ਓਕੇ ਓਕੇ।
ਉਦੋਂ ਬਾਅਦ ਇਹ ਬਾਣਾ ਪਾ ਕੇ ਤੁਸੀਂ ਜੰਗਲ ਪਾਣੀ ਨਹੀਂ ਜਾ ਸਕਦੇ,
ਤੇ ਫੇਰ ਜੇ ਜਾਣਾ ਹੋਵੇ?
ਇਹਨੂੰ ਲਾਹ ਕੇ ਜਾਓ।
ਅੱਛਾ।
ਹੁਣ ਅੱਜ ਮੈਂ ਤਾਂ ਬਨੈਣ ਪਾਈ ਆ ਥੱਲੇ ਉਹਦੀ, ਹੁਣ ਇਹ ਬਾਣਾ ਜਿਹੜਾ ਵਾ ਮੈਂ ਪੂਰਾ ਨਹੀਂ, ਆਹ ਦੇਖੋ ਜੀ ਇਹਦੀ ਐਡਾ ਸੌਖਾ ਵਾ, ਆਹ ਖੁੱਲ ਗਿਆ ਤੇ ਆਹ ਇਹਦੀ ਇੱਕੋ ਤਣੀ ਆ।
ਹੂੰ
ਅੱਜ ਕੱਲ੍ਹ ਟਿੱਚ ਬਟਨ ਆ ਗਏ, ਬਟਨ ਆ ਗਏ, ਠੀਕ ਆ ਜੀ।
ਹੂੰ ਹੂੰ
ਅੱਗੇ ਡੋਰੀਆਂ ਹੁੰਦੀਆਂ ਸੀਗੀਆਂ, ਇਹ ਐਂ ਹੀ ਲਹਿ ਜਾਂਦਾ ਤੇ ਐਂ ਹੀ ਪੈ ਜਾਂਦਾ।
ਓਕੇ। ਅੱਛਾ।
ਦੁਨੀਆ ਦੀ ਸਭ ਤੋਂ ਸੋਹਣੀ ਡਰੈਸ ਤੇ ਸਭ ਤੋਂ ਛੇਤੀ ਪੈਂਦੀ ਤੇ ਛੇਤੀ ਲਹਿੰਦੀ ਆ,
ਹੂੰ ਠੀਕ ਹੈ।
ਠੀਕ ਆ ਜੀ। ਇਹੀ ਇੱਕ ਜਿਹੜਾ ਸਭ ਤੋਂ ਇੱਕ ਜਿਹੜੀ ਵਰਦੀ ਆ ਜਿਹੜੀ ਸਾਡੀ, ਇਹ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਦਲਾਂ ਪੰਥਾਂ ਵੱਲੋਂ, ਕਿਉਂਕਿ ਸਾਡਾ ਸਾਰਾ ਪਹਿਰਾਵਾ, ਦਾੜਾ, ਮੁਸ਼ਹਿਰੇ ਇਹ ਪਰਮੇਸ਼ਰ ਦੀ ਬਖਸ਼ਿਸ਼ ਆ।
ਹੂੰ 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 ਹੂੰ
ਸਾਨੂੰ ਵੱਖਰਿਆਂ ਕੀਤਾ, ਸਾਡੀ ਦਸਤਾਰ ਵੱਖਰਿਆਂ ਕਰਦੀ ਸਾਡੀ, ਸਾਡੇ ਪੰਜ ਕਕਾਰ, ਕੜਾ ਹੈ ਨਾ, ਕਸ਼ਹਿਰਾ, ਕੇਸ, ਕੰਘਾ ਤੇ ਇਤਾਦਿਕ ਜਿਹੜੇ ਸਾਡੇ ਪੰਜ ਕਕਾਰ ਆ, ਜਿਹਦੇ ਤੋਂ ਖਾਲਸਾ ਜਿਹੜਾ ਵਾ ਇੱਕ ਨਿਆਰਾ ਪਿਆਰਾ ਤੇ ਵੱਖਰਾ ਵੱਖਰਾ ਕਰਕੇ ਵੀ ਉਹ ਰਲਦਾ ਨਹੀਂ ਕਿਸੇ ਨਾਲ।
ਬਿਲਕੁਲ। ਹੂੰ ਹੂੰ
ਤੇ ਅੱਗੇ ਜਿਹੜੇ ਆ ਹੁਣ ਆਪਾਂ ਤੇ ਬਨੈਣਾ ਪਾ ਲੈਂਦੇ ਆ, ਅੱਗੇ ਥੱਲੇ ਛੋਟੀ ਫਤੂਹੀ ਪਾਈ ਹੁੰਦੀ ਸੀਗੀ
ਹੂੰ ਅੱਛਾ।
ਵੀ ਉਹ ਪਹਿਲੀ ਗੱਲ ਬਾਣਾ ਪਾ ਕੇ ਤੁਸੀਂ ਬਾਣੇ ਆਪ ਵੀ ਪੂਰੀ ਚੜ੍ਹਦੀ ਕਲਾ 'ਚ ਰਹਿਣਾ, ਤਿਆਰ ਬਰ ਤਿਆਰ,
ਹਾਂ। ਹੂੰ
ਸਿਰ ਕੇਸੀ ਇਸ਼ਨਾਨ ਕਰਕੇ ਵੀ ਜਦੋਂ ਮਰਜ਼ੀ ਗੁਰੂ ਸਾਹਿਬ ਦੀ ਸੇਵਾ 'ਚ ਆਪਾਂ ਜਾ ਸਕਦੇ ਹਾਂ, ਉੱਥੇ ਫਿਰ ਇਸ ਤਰ੍ਹਾਂ ਥੋੜ੍ਹੀ ਜਾਵਾਂਗੇ ਆਪਾਂ ਮਸਤਾਨੇ ਹਾਂ ਪਵਿੱਤਰ।
ਹੂੰ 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 ਪਵਿੱਤਰ ਰਹਿਣਾ। ਹੂੰ
ਇਸ ਕਰਕੇ ਮੰਨ ਲਓ ਹੁਣ ਉਦੋਂ ਬਾਅਦ ਬੰਦੇ ਨੇ ਕਿਰਿਆ ਵੀ ਕਰਨੀ ਆ, ਕਿਰਿਆ ਤੇ ਇਹੋ ਹੀ ਆ ਵੀ ਜੰਗਲ ਪਾਣੀ ਤੇ ਬੰਦੇ ਨੇ ਸਵੇਰੇ ਹੀ ਜਾਣਾ ਜਾਂ ਸ਼ਾਮ ਨੂੰ ਜਾਣਾ।
ਹੂੰ ਹਾਂ ਹੂੰ
ਉਦੋਂ ਬਾਅਦ ਤੁਸੀਂ ਤਿਆਰ ਬਰ ਤਿਆਰ ਹੋ ਜਾਓ।
ਅੱਛਾ।
ਫਿਰ ਜੇ ਤੁਸੀਂ ਗੜ੍ਹ ਤੋੜਨ ਜਾਣਾ, ਮਤਲਬ ਕਿ ਬਾਥਰੂਮ ਜਾਣਾ, ਪਿਸ਼ਾਬ ਕਰਨ ਜਾਣਾ, ਉਹ ਤੁਸੀਂ ਚੋਲਾ ਪਾ ਕੇ ਨਹੀਂ ਜਾਣਾ।
ਹੂੰ ਹੂੰ ਦੱਸਿਆ ਉਹ ਤਾਂ। ਹੂੰ ਹੂੰ ਨਹੀਂ ਜਾਣਾ, ਮਤਲਬ ਸੁੱਚਤਾ ਰੱਖਣੀ ਬੜੀ ਜ਼ਰੂਰੀ ਹੈ।
ਇੱਥੋਂ ਤੱਕ ਇੱਥੋਂ ਤੱਕ ਕਿ ਜਿਹੜੀ ਸਿਰ ਤੇ ਦਸਤਾਰ ਆ, ਦਸਤਾਰ ਦੇ ਉੱਤੇ ਵੀ ਇੱਕ ਦੂਜਾ ਕੱਪੜਾ ਬੰਨ੍ਹ ਲਓ।
ਅੱਛਾ, ਉੱਪਰ ਕਈ ਵਾਰ ਆਪ ਜੀ ਦੇ ਬੰਨਿਆ ਹੁੰਦਾ ਬਾਬਾ ਜੀ, ਇਸੇ ਕਰਕੇ।
ਹਾਂ ਵੇਖਿਆ ਨਾ ਤੁਸੀਂ, ਮੈਂ ਜਦੋਂ ਪੰਡ ਵੀ ਚੁੱਕਦਾ ਵਾਂ ਉਦੋਂ ਵੀ ਮੈਂ ਦੂਜੀ ਕੱਪੜਾ ਬੰਨ੍ਹ ਲੈਂਦਾ, ਮੈਂ ਦਮਾਲੇ ਤੇ ਪੰਡ ਨਹੀਂ ਚੁੱਕਦਾ, ਨਿੱਕੀ ਕੇਸਕੀ ਬੰਨ੍ਹ ਕੇ ਉੱਤੇ ਕੱਪੜਾ ਬੰਨ੍ਹ ਲੈਂਦਾ, ਕਿਉਂਕਿ ਥੱਲੇ ਕੰਘਾ ਵਾ ਵਿੱਚ ਕਕਾਰ ਨੇ।
ਹਾਂਜੀ ਹਾਂਜੀ। ਅੱਛਾ। ਓਕੇ ਓਕੇ। ਹੂੰ ਠੀਕ ਹੈ।
ਤੇ ਇਸ ਤਰ੍ਹਾਂ ਫਿਰ ਹੁਣ ਇਹ ਪਹਿਲਾਂ ਜਿਹੜੇ ਬਾਣੇ ਸੀਗੇ ਉਹਨਾਂ ਦੇ ਐ ਡੋਰੀਆਂ ਹੁੰਦੀਆਂ ਸੀਗੀਆਂ, ਹਜੇ ਵੀ ਇੱਕ ਡੋਰੀ ਇਹਨੂੰ ਲੱਗਦੀ ਹੈ, ਇਹਤੋਂ ਬਗੈਰ ਇਹ ਅਧੂਰਾ ਵਾ।
ਹੂੰ ਓਕੇ।
ਆਹ ਡੋਰੀ ਵੱਜ ਗਈ ਜੀ ਅਰੁਣ ਜੀ।
ਹੂੰ
ਉਦੋਂ ਬਾਅਦ ਦੂਜੀ ਡੋਰੀ ਹੁੰਦੀ ਸੀ ਜਿਹੜੀ, ਉਹ ਇੱਥੇ ਵੱਜਦੀ ਸੀ, ਠੀਕ ਆ ਜੀ।
ਹੂੰ ਹੂੰ ਹੂੰ
ਹੁਣ ਬਟਨ ਆ ਗਏ। ਤੇ ਤੀਜੀ ਡੋਰੀ ਹੁੰਦੀ ਉਹ ਐ ਕਰਕੇ ਤਿਰਛਵਾ ਹੁੰਦਾ ਸੀ ਚੋਲਾ ਐ, ਉਹ ਇੱਕ ਡੋਰੀ ਇੱਥੇ ਹੁੰਦੀ, ਇੱਕ ਇੱਥੇ ਹੁੰਦੀ,
ਅੱਛਾ। ਓਕੇ।
ਜਿਸ ਤਰ੍ਹਾਂ ਗੰਢ ਬੰਨੀ ਆ, ਇਹ ਬੰਨ੍ਹ ਦਿੱਤੀਆਂ ਜਾਂਦੀਆਂ।
ਹਾਂ ਠੀਕ।
ਪਰ ਹੁਣ ਸਮੇਂ ਦੇ ਹਿਸਾਬ ਨਾਲ ਉਹ ਦਲ ਪੰਥਾਂ ਦੇ ਟੇਲਰਾਂ ਨੇ ਇਹਨੂੰ ਸਿੱਧਾ ਕਰਕੇ ਇਹਦੀ ਪੇਟੀ ਬਣਾ ਕੇ
ਅੱਛਾ।
ਇੱਕ ਚੀਜ਼ ਬਾਬਾ ਜੀ ਦੇਖੋ ਨਾ ਤੁਸੀਂ, ਲੋਕ ਇਸ ਬਾਣੇ ਨੂੰ ਦੇਖਦੇ ਨੇ, ਜ਼ਿਆਦਾਤਰ ਕੁਝ ਲੋਕ ਜਿਹੜੇ ਹੋਰ ਸੱਭਿਆ ਤੋਂ ਆਉਂਦੇ ਨੇ, ਉਹਨਾਂ ਨੂੰ ਐਂ ਲੱਗਦਾ ਵੀ ਯਾਰ ਬਾਣਾ ਪਾਇਆ ਹੋਇਆ, ਕਿਸ ਤਰ੍ਹਾਂ ਦੀ ਪੋਸ਼ਾਕ ਹੈ, ਇੰਨਾ ਕੁਛ, ਇੰਨੀ ਮਰਿਆਦਾ ਦੇ ਵਿੱਚ ਰਹਿਣਾ ਪੈਂਦਾ। ਪਰ ਉਹ ਇੱਕ ਚੀਜ਼ ਨਹੀਂ ਸੋਚਦੇ ਬਾਬਾ ਜੀ, ਜਿਹੜੀ ਚੀਜ਼ ਮੈਂ ਕਦੇ-ਕਦੇ ਸੋਚਦਾ ਵੀ ਇਹ ਬਾਣਾ ਕਿਤੇ ਛੋਟੀ ਚੀਜ਼ ਥੋੜ੍ਹੀ ਹੈ।
ਜੀ।
ਇਹ ਇਹ ਬਾਣਾ ਤੁਸੀਂ ਕਿਸੇ ਨੌਕਰ ਪੇਸ਼ਾ ਲੋਕਾਂ ਦੇ ਨਹੀਂ ਕਦੇ ਵੀ ਨਹੀਂ ਦੇਖੋਗੇ ਵੀ ਹਾਂ ਕੋਈ ਸਰਕਾਰੀ ਜਾਂ ਕੋਈ ਪ੍ਰਾਈਵੇਟ ਅਰਧ ਸਰਕਾਰੀ ਨੌਕਰੀਆਂ ਦੇ ਵਿੱਚ ਬਾਣਾ ਪਾ ਕੇ ਨੌਕਰੀ ਕਰ ਰਿਹਾ।
ਬੜੀ ਨਾ ਜੀ ਨਾ
ਸੋਚੋ, ਇਸ ਬਾ ਇਸ ਬਾਣੇ ਵਾਲੇ ਨੂੰ ਐਕਸੈਪਟ ਵੀ ਨਹੀਂ ਕਰਦੇ ਜ਼ਿਆਦਾਤਰ ਲੋਕ, ਐਕਸੈਪਟ ਨਹੀਂ ਕਰਦੇ। ਮਤਲਬ ਜਿਹਨੇ ਇਹ ਬਾਣਾ ਐਕਸੈਪਟ ਕਰ ਲਿਆ ਨਾ, ਧਾਰਨ ਕਰ ਲਿਆ, ਉਹਨੂੰ ਸੰਸਾਰ ਛੱਡਣਾ ਪੈਂਦਾ, ਤਿਆਗਣਾ ਪੈਂਦਾ।
ਜੀ ਜੀ ਜੀ
ਉਹਨੇ ਤਾਂ ਸਾਰਾ ਸੰਸਾਰ ਹੀ ਤਿਆਗਤਾ, ਕਿੱਡੀ ਵੱਡੀ ਕੁਰਬਾਨੀ ਉਹਨੇ ਪਹਿਲਾਂ ਦੇਤੀ, ਫਿਰ ਉਹਦੀ ਰੀਸ ਆਪਾਂ ਕਿੱਥੋਂ ਕਰ ਲਾਂਗੇ?
ਜੀ ਜੀ ਜੀ।
ਫਿਰ ਇਸੇ ਕਰਕੇ ਬਾਬਾ ਜੀ ਸੀਸ ਝੁਕਦਾ ਆਪ ਜੀ ਦੇ ਅੱਗੇ, ਹਨਾ, ਬਹੁਤ ਵੱਡੀ ਕੁਰਬਾਨੀ ਹੈ।
ਇਹਦੀ ਇਹ ਇਹਦੀ ਮਰਜ਼ਾਦਾ ਇਹਨੂੰ ਧਿਆਨ 'ਚ ਰੱਖਣਾ ਪੈਂਦਾ ਵਾ ਵੀ ਮੈਨੂੰ ਪੰਥ ਵੱਲੋਂ ਕੀ ਮਿਲਿਆ ਵਾ, ਮੈਂ ਕਿੱਦਾਂ ਬੋਲਣਾ, ਕਿੱਦਾਂ ਵਿਚਰਨਾ, ਠੀਕ ਆ ਜੀ।
ਹਾਂ। ਹੂੰ ਹੂੰ
ਤੇ ਭਾਵੇਂ ਜੋ ਮਰਜ਼ੀ ਹੋ ਜੇ, ਕੁਝ ਚੀਜ਼ਾਂ ਸਖਤਾਈ ਵੀ ਕਰਨੀ ਪੈਣ, ਠੀਕ ਆ, ਕੋਈ ਨਾਰਾਜ਼ ਹੁੰਦਾ ਹੋਣ ਦੋ, ਪਰ ਜੇ ਬਾਣੀ ਤੇ ਬਾਣੀ ਦੇ ਲੜ ਲੱਗਣਾ ਨਾ, ਤੇ ਸਖਤ ਵਿਧਾਨ ਦੇ ਵਿੱਚ ਰਹਿਣਾ ਪੈਣਾ।
ਹੂੰ ਹੂੰ
ਤੇ ਉਸ ਤੋਂ ਬਾਅਦ ਹੁਣ ਸਭ ਤੋਂ ਪਹਿਲਾਂ ਤਾਂ ਮੈਨੂੰ ਤੁਸੀਂ ਆਹ ਦਿਓ, ਫਿਰ ਆਹ ਕਮਰ ਕੱਸਾ ਜ਼ਰੂਰੀ ਆ।
ਜੀ ਬਾਬਾ ਜੀ।
ਕਮਰ ਕੱਸਾ ਜਿਹੜਾ ਵਾ ਉਹ ਕਿੱਦਾਂ ਲਾਈਦਾ?
ਜੀ।
ਕਮਰ ਕੱਸੇ ਬਗੈਰ ਅਧੂਰੇ ਜੇ ਤੁਸੀਂ। ਕਮਰ ਕੱਸਾ ਲਾ ਕੇ ਸ਼ਸਤਰ ਪਾਉਣੇ ਆ। ਇਹ ਐਦਾਂ ਇਹਦਾ ਨਾਗਵਾ ਲਾਉਣਾ ਜੀ, ਆਹ ਦੇਖਿਓ ਮਾੜਾ ਜਿਹਾ, ਢਿੱਡ ਘੁੱਟ ਕੇ ਥੋੜ੍ਹਾ ਜਿਹਾ, ਤੇ ਇਹਨੂੰ ਇੱਥੋਂ ਐ ਕਰ ਦੇਣਾ। ਇੱਥੇ ਗੰਢ ਬੰਨਣੀ ਤੁਹਾਡੀ ਮਰਜ਼ੀ ਆ। ਇਹ ਹੋ ਗਿਆ ਤੁਹਾਡਾ ਕਮਰ ਕੱਸਾ।
ਓਕੇ।
ਇਹਨੂੰ ਥੱਲੇ ਨਹੀਂ ਬੰਨਣਾ
ਅੱਛਾ, ਹੂੰ, ਲੱਕ ਦੇ ਉੱਪਰ।
ਨਾ, ਆਹ ਲੱਕ ਦੇ ਵਿੱਚ ਬੰਨਣਾ। ਇਹ ਤਕਰੀਬਨ ਧੁੰਨੀ ਦੇ ਦਾਇਰੇ ਤੇ ਰਵੇ।
ਠੀਕ ਹੈ।
ਤੇ ਆਹ ਦੇਖੋ ਜੀ, ਹੁਣ ਵੇਖੋ ਪੁਲਿਸ ਦੇ ਵਿੱਚ, ਮਿਲਟਰੀ 'ਚ, ਨੇਵੀ 'ਚ, ਏਅਰ ਫੋਰਸ 'ਚ ਬੈਲਟ ਲਾਉਣੀ ਪੈਂਦੀ ਆ।
ਹਾਂ,
ਸਾਡਾ ਕਮਰ ਕੱਸਾ, ਕਮਰ ਕੱਸਾ ਕੀ ਤੁਸੀਂ ਪੰਡ ਚੁੱਕੀ ਆ, ਤੁਸੀਂ ਮਹਾਰਾਜ ਦੀ ਹਜ਼ੂਰੀ ਬੈਠੇ ਜੀ, ਇਹ ਤੁਹਾਨੂੰ ਤਣ ਕੇ ਰੱਖਦਾ।
ਬਿਲਕੁਲ। ਹੂੰ ਹੂੰ ਹਾਂ,
ਉਦੋਂ ਬਾਅਦ ਥੋੜ੍ਹਾ ਜਿਹਾ ਤਾਂਹ ਚੱਕ ਲਓ ਬਾਣੇ ਨੂੰ।
ਬਿਲਕੁਲ।
ਉਦੋਂ ਬਾਅਦ ਕਮਰ ਕੱਸਾ ਆ ਵੀ ਮੰਨ ਲਓ ਹੁਣ ਮੈਂ ਘੋੜੇ ਤੇ ਚੜ੍ਹਨਾ ਤੇ ਮੈਂ ਜੰਗੀ ਬਾਣਾ ਨਹੀਂ ਪਾਇਆ, ਇਹਦੀ ਆਹ ਚੀਜ਼ ਚੁੱਕੋ, ਇਹਨੂੰ ਇੱਧਰ ਲੈ ਜਾਓ, ਇਹਨੂੰ ਇੱਥੇ ਟੰਗ ਲਓ ਘੋੜੇ ਤੇ ਚੜ੍ਹਨ ਵਾਸਤੇ।
ਅੱਛਾ, ਠੀਕ ਹੈ।
ਮੈਂ ਗ੍ਰੰਥੀ ਸਿੰਘ ਦੀ ਵੀ ਜੇ ਡਿਊਟੀ ਕਰਨੀ ਆ, ਕਥਾਵਾਚਕ ਦੀ ਡਿਊਟੀ ਕਰਨੀ ਆ, ਕੀਰਤਨ ਦੀ ਡਿਊਟੀ ਕਰਨੀ ਆ, ਤੇ ਮੈਨੂੰ ਆਹੀ ਚੋਲਾ ਪਾਉਣਾ ਪੈਣਾ।
ਅੱਛਾ,
ਨਿੱਕੇ ਚੋਲੇ ਦੇ ਵਿੱਚ ਮੈਂ ਨਹੀਂ ਕੰਮ ਬਣਨਾ, ਪਾਲਕੀ 'ਚ ਨਹੀਂ ਜਾ ਸਕਦਾ, ਠੀਕ ਆ।
ਓਕੇ। ਹੂੰ
ਉਦੋਂ ਬਾਅਦ ਇਹਨੂੰ ਇੱਥੇ ਚੁੱਕਿਆ, ਆ ਕਮਰ ਕੱਸਾ ਤਾਂ ਜ਼ਰੂਰੀ ਹੈ। ਉਦੋਂ ਬਾਅਦ ਕਮਰ ਕੱਸੇ 'ਚ ਕੋਈ ਸ਼ਸਤਰ ਲੱਗ ਜਾਂਦੇ ਆ, ਕੁਛ ਤੁਸੀਂ ਆਪਦੀ ਨਗਦੀ ਇੱਥੇ ਪਾ ਸਕਦੇ ਜੇ, ਮੋਹਰਾਂ ਮਹਾਰਾਜ 'ਚ ਹੀ ਪਾਈਆਂ ਹੁੰਦੀਆਂ ਸੀ ਉਹਦੀਆਂ। ਹੁਣ ਆਹ ਹੋ ਗਿਆ ਜੀ। ਇਹ ਹੁਣ ਮੇਰਾ ਇਹ ਆ ਵੀ ਹੁਣ ਮੇਰਾ ਚੋਲਾ, ਹੁਣ ਵੇਖੋ ਮੈਂ ਗੱਤਕਾ ਖੇਡਣਾ, ਕੁਛ ਵੀ ਕਰਨਾ, ਠੀਕ ਆ ਜੀ।
ਹੂੰ
ਆਹ ਦੇਖੋ ਠੀਕ ਆ ਜੀ ਅਰੁਣ ਜੀ,
ਹੂੰ, ਕਿਆ ਬਾਤ ਹੈ।
ਸਾਰਾ ਕਮਰ ਕੱਸੇ ਕਰਕੇ ਆਇਆ ਨਾ।
ਹਾਂ,
ਹੁਣ ਚੋਲਾ ਕਿਤੇ ਵੀ ਮੈਨੂੰ ਮੈਂ ਕੰਫਰਟੇਬਲ, ਜਿੱਧਰ ਮਰਜ਼ੀ ਚੜ੍ਹਦਾ ਫਿਰਾਂ, ਜਿੱਧਰ ਮਰਜ਼ੀ ਭੱਜਾ ਫਿਰਾਂ, ਕੰਮ ਕਰਾਂ, ਇਹਨੂੰ ਹੱਥ ਮੂੰਹ ਧੋਤਾ,
ਕੰਫਰਟੇਬਲ। ਹੂੰ
ਮੰਨ ਲਓ ਗੱਤਕਾ ਖੇਡਿਆ, ਘੋੜੇ ਤੋਂ ਉਤਰਿਆ, ਘੋੜਾ ਵੀ ਸੁੱਚਾ ਰੱਖਣਾ ਪੈਂਦਾ, ਸਾਫ਼ ਰੱਖਣਾ ਪੈਂਦਾ। ਆ ਛੱਡਿਆ, ਠਾਹ ਨੂੰ ਵਧਾਇਆ, ਹੱਥ ਸੁੱਚੇ ਕੀਤੇ।
ਜੀ। ਹੂੰ
ਸ਼ਸਤਰ ਤੇ ਛੋਟਾ ਸ਼ਸਤਰ ਤੇ ਬਿਲਕੁਲ ਨਹੀਂ ਵਿਸਾਰਨਾ, ਵੱਡਾ ਵੀ ਨਹੀਂ ਵਿਸਾਰਨਾ।
ਹੂੰ ਹੂੰ
ਆ ਹੁਣ ਮੈਂ ਤੁਹਾਨੂੰ ਤਾਂ ਫੜਾਇਆ ਸੀਗਾ ਵੀ ਮੈਂ ਤੁਹਾਨੂੰ ਬਾਣੇ ਬਾਰੇ ਦੱਸਿਆ।
ਹੂੰ ਜੀ ਜੀ।
ਆਹ ਤੁਹਾਡੇ ਸ਼ਸਤਰ ਪੈ ਗਏ
ਓਕੇ।
ਇਸ ਤਰ੍ਹਾਂ। ਹੁਣ ਤੁਸੀਂ ਤੇ ਜਦੋਂ ਆਉਂਦੇ ਜੇ ਇੱਥੇ ਤਕਰੀਬਨ ਵੇਖਿਆ ਹੋਣਾ ਵੀ ਮੇਰੇ ਕੋਲ ਦੋ ਤੋਂ ਤਿੰਨ ਤੋਂ ਚਾਰ ਸ਼ਸਤਰ ਜਿਹੜੇ ਮੈਂ ਸਜਾ ਕੇ ਹਾਂ, ਕਿਉਂਕਿ ਮੁੜ ਕੇ ਘਰੋਂ ਥੋੜ੍ਹੀ ਲੈਣ ਜਾਵਾਂ।
ਹੂੰ ਹੂੰ ਹੁੰਦੇ ਨੇ, ਪੱਕੇ ਹੁੰਦੇ ਨੇ। ਜੀ ਜੀ। ਹੂੰ, ਬਿਲਕੁਲ ਬਿਲਕੁਲ।
ਹੁਣ ਇੱਥੇ ਕੋਈ ਚਾਰ ਬੰਦੇ ਕਿਸੇ ਨੂੰ ਪੈ ਜਾਣ, ਜੋ ਅੱਜ ਦੇ ਹਾਲਾਤ ਨੇ ਪੰਜਾਬ ਦੇ, ਲੁੱਟ ਖੋਹ, ਚੋਰੀ ਚਕੇਰੀ, ਛੇੜਛਾੜ, ਬਹੁਤ ਕੁਛ ਆ।
ਹਾਂ। ਹੂੰ ਹੂੰ
ਇੱਥੇ ਵਾਰਦਾਤ ਹੋ ਜੇ ਤੇ ਆਪਾਂ ਤੇ ਸਿੱਧੇ ਜਾ ਕੇ ਅਗਲੇ ਨੂੰ ਬਚਾਵਾਂਗੇ ਹੀ, ਘਰੋਂ ਥੋੜ੍ਹੀ ਕਵਾਂਗੇ ਵੀ ਸਾਨੂੰ ਸ੍ਰੀ ਸਾਹਿਬ ਦੇ ਜਾਓ।
ਹੂੰ ਬਿਲਕੁਲ। ਅੱਛਾ, ਇੱਕ ਚੀਜ਼ ਬੜੀ ਦੇਖੀ ਆ ਮੈਂ, ਤੁਸੀਂ ਆਪਣੀ ਰੱਖਿਆ ਦੀ ਗੱਲ ਨਹੀਂ ਕਰਦੇ, ਤੁਸੀਂ ਕਿਸੇ ਦੀ ਰੱਖਿਆ ਦੀ ਗੱਲ ਕਰਦੇ ਹੋ ਹਮੇਸ਼ਾ, ਹਨਾ? ਇਸ ਬਾਣੇ ਨੂੰ ਧਾਰਨ ਕਰਨ ਤੋਂ ਬਾਅਦ, ਹਨਾ, ਵੀ ਕਿਸੇ ਦੀ ਰੱਖਿਆ ਨਾ ਕਰਨੀ ਪੈ ਜਾਵੇ, ਕਿਸੇ ਨੂੰ ਲੋੜ ਨਾ ਪੈ ਜਾਵੇ, ਇਹ ਤੁਸੀਂ ਤਿਆਰ ਬਰ ਤਿਆਰ, ਖਾਲਸਾ ਤਿਆਰ ਬਰ ਤਿਆਰ, ਫੌਜ ਤਿਆਰ ਬਰ ਤਿਆਰ।
ਜੀ। ਮੈਂ ਜਦੋਂ ਤੋਂ ਸੁਰਤ ਚ ਆ ਨਾ, ਮੰਨ ਲਓ ਮੈਂ ਇਸ ਚੀਜ਼ ਦਾ ਬੜੀ ਇੱਕ ਆਪਣੇ ਆਪ ਦੇ ਨਾਲ, ਇਹ ਮਾਤਾ ਪਿਤਾ ਦੀ ਵੀ ਸਿੱਖਿਆ ਵਾ, ਹੋਰ ਮਾਮਿਆਂ ਦੀ ਵੀ ਸਿੱਖਿਆ ਵਾ, ਜਾਂ ਕੋਈ ਜਿਸ ਤਰ੍ਹਾਂ ਸੁਧੀਰਘ ਆਪਣੇ ਚਾਚੇ ਤਾਏ ਹੁੰਦੇ ਆ ਵੀ ਪੁੱਤਰ ਆਪਣੀ ਇੱਜ਼ਤ ਬਰਕਰਾਰ ਰੱਖਣੀ ਆ, ਪਿੱਛੇ ਚੌਂ ਬੰਦਿਆਂ ਦੀ ਵੀ ਇੱਜ਼ਤ ਤੇਰੇ ਨਾਲ ਜੁੜੀ ਹੋਈ ਆ।
ਹੂੰ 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 ਜੀ। ਹੂੰ ਹੂੰ ਬਿਲਕੁਲ ਜੀ।
ਤੇ ਸਖਤਾਈ ਜ਼ਰੂਰੀ ਆ ਜੀਵਨ ਦੇ ਵਿੱਚ, ਭਲਮਾਨਸੀ ਜ਼ਰੂਰੀ ਨਹੀਂ।
ਹੂੰ ਹੂੰ
ਇਹਦਾ ਬਾਣਾ ਜਿਹੜਾ ਇਹਦਾ ਅਦਬ ਕਾਇਮ ਰੱਖਣਾ, ਇਹਦਾ ਨਿਰਾਦਰ ਨਾ ਹੋਵੇ।
ਹੂੰ ਉਹ
ਬੜਾ ਹਰੇਕ ਬੰਦਾ ਬਾਣਾ ਪਾ ਕੇ ਬੜਾ ਖੁਸ਼ ਹੁੰਦਾ,
ਹੂੰ
ਖੁਸ਼ ਹੋਵੋ, ਪਰ ਇਹਦੇ ਨਾਲ ਜੋ ਵਿਧਾਨ ਤੇ ਸੰਵਿਧਾਨ ਤੇ ਕਾਨੂੰਨ ਜੁੜਿਆ ਨਾ, ਉਹ ਨਾ ਟੁੱਟ ਜੇ।
ਹੂੰ ਬਿਲਕੁਲ। ਬਹੁਤ ਸੋਹਣੀ ਗੱਲ ਬਾਬਾ ਜੀ।
ਤੇ ਇਹ ਜਿੰਨੀਆਂ ਕੁ ਮੈਂ ਤੁਹਾਨੂੰ ਗੱਲਾਂ ਦੱਸ ਸਕੀਆਂ।
ਜੀ, ਬਹੁਤ ਸੋਹਣਾ।
ਬਾਕੀ ਬਹਿਰੂਪੀਆਂ ਦੇ ਕੋਲੋਂ ਬਚੋ, ਜਿਹੜੇ ਬਹਿਰੂਪੀਏ ਇਸ ਬਾਣੇ ਨੂੰ ਦਾਗਦਾਰ ਕਰ ਰਹੇ ਨੇ, ਇਸ ਬਾਣੇ ਨੂੰ, ਉਹ ਬਾਣੇ ਦਾ ਕੁਛ ਨਹੀਂ ਗਵਾ ਰਿਹਾ, ਠੀਕ ਆ, ਉਹ ਤਾਂ ਇੱਕ ਮਿਸਯੂਜ਼ ਕਰ ਰਿਹਾ ਕਿਸੇ ਚੀਜ਼ ਦਾ, ਇਹ ਲੇਖਾ ਦੇਣਾ ਪਊ।
ਹੂੰ ਹੂੰ ਦੇਣਾ ਪਊਗਾ ਪੱਕਾ।
ਇਹ ਜਿਹਦਾ ਬਾਣਾ ਨਾ ਉਹਨੇ ਬਖਸ਼ਣਾ ਨਹੀਂ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।